ਇਹ ਕੁਝ ਦਿਨ ਪਹਿਲਾਂ ਆਪਾਂ ਇੱਥੇ ਸਾਫ ਸਫਾਈ ਕਰਾਈ ਸੀ। ਇਸ ਜਗ੍ਹਾ ਤੋਂ ਦਰਬਾਰ ਸਾਹਿਬ ਨੂੰ ਜਲ ਜਾਂਦਾ ਹੰਸਲੀ ਤੋਂ। ਆ ਸਾਰਾ ਹੀ ਵੇਖੋ ਆਲੇ ਦੁਆਲੇ ਕਿੱਦਾਂ ਪਲਾਸਟਿਕ ਖਿਲਾਰਤੀ ਆ। ਇਹ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਇੱਥੇ ਸਾਫ ਸਫਾਈ ਦੀ ਸੇਵਾ ਜਿਹੜੀ ਕੀਤੀ ਗਈ ਸੀ ਤੇ ਅਕਸਰ ਹੀ ਇਹ ਸੇਵਾ ਜਿਹੜੀ ਜਾਰੀ ਆ ਔਰ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਗੁਰੂ ਘਰ ਨੂੰ ਰਸ ਜਿਹੜਾ ਜਾਂਦਾ ਜਲ, ਉੱਥੇ ਆਲੇ ਦੁਆਲੇ ਸਾਫ ਸਫਾਈ ਰੱਖੀਏ। ਤੇ ਆਹ ਹਾਲਾਤ ਵੇਖ ਕੇ ਬੜਾ ਦੁੱਖ ਲੱਗਦਾ, ਕਿੱਥੋਂ ਤੱਕ ਜਾਇਜ਼ ਹੈ ਦੱਸੋ। ਅੱਜ ਇੱਧਰ ਵੇਖੋ ਕੂੜੇ ਦੇ ਢੇਰ, ਇਹ ਅੰਮ੍ਰਿਤਸਰ ਦੀ ਉਹ ਨਹਿਰ ਤਾਰਾਂ ਵਾਲਾ ਪੁਲ ਆ। ਸੋ ਕਿਤੇ ਨਾ ਕਿਤੇ ਦੁੱਖ ਲੱਗਦਾ ਵਾ ਭਰਾਓ, ਸਾਫ ਸਫਾਈ ਬਹੁਤ ਜ਼ਰੂਰੀ ਆ। ਆ ਦੂਰ ਦੂਰ ਤੱਕ ਜਿੱਧਰ ਵੀ ਵੇਖੀਏ ਆ ਢੇਰ ਲੱਗੇ ਆ ਕੂੜੇ ਦੇ। ਸੋ ਇਹ ਗੱਲ ਚੰਗੀ ਨਹੀਂ ਆ। ਹੁਣ ਅਸੀਂ ਫੇਰ ਸਾਰੇ ਆਪਣੇ ਅਕਾਲ ਸੇਵਾ ਫਾਊਂਡੇਸ਼ਨ ਦੇ ਮੈਂਬਰਾਂ ਨੂੰ ਬੁਲਾ ਕੇ ਤੇ ਇੱਥੇ ਜਿਹੜਾ ਸਫਾਈ ਕਰਾਂਗੇ। ਅੱਜ ਅਠਾਈ ਤਰੀਕ ਦਸਵਾਂ ਮਹੀਨਾ ਵੀਹ ਸੌ ਪੱਚੀ ਆ ਔਰ ਦੋ ਤਿੰਨ ਦਿਨ ਦੇ ਵਿੱਚ ਹੀ ਜਿਹੜਾ ਫੇਰ ਇੱਥੇ ਸਫਾਈ ਕਰਾਵਾਂਗੇ।